ਨਿਕਲਦੀ ਆ। ਮੈਂ ਉੱਥੇ ਬੈਠਾ, ਮੈਂ ਉਹਨੂੰ ਹੱਥ ਵੀ ਮਾਰਿਆ, ਮੈਂ ਕਿਹਾ ਇਹ ਕੀ ਕਰਦੇ ਪਏ, ਗੱਡੀ ਤਾਂ ਇਧਰੋਂ ਨਿਕਲਣੀ ਆ।
ਅੱਛਾ ਜੀ।
ਜਦੋਂ ਮੈਂ ਹੱਥ ਮਾਰਿਆ, ਕੈਮਰੇ ਦੇਖੋ ਨਾ, ਸਪੀਡ ਕੱਢੀ ਨਾਲ ਹੀ ਉਹਦਾ ਉਹ ਮੈਂ ਮੈਂ ਤਾਂ ਬਚ ਗਿਆ, ਕੋਲੋਂ ਤਾਂ ਮੈਨੂੰ ਵੀ ਚੱਕ ਦੇਣਾ ਸੀਗਾ ਜੀ। ਮੈਂ ਗੱਡੀ ਦੇ ਸਾਈਡ ਹੱਥ ਵੀ ਮਾਰਿਆ ਵਾ, ਉਹ ਨਾਲ ਹੀ ਇੰਨੀ ਸਪੀਡ ਨਾਲ ਗੱਡੀ ਘੁਮਾ ਕੇ ਮੋੜ ਤੇ ਮੋੜ ਤੇ ਲੈ ਗਿਆ ਜੀ।
ਅੱਛਾ ਜੀ। ਕੈਮਰੇ ਦੀ ਕੈਮਰੇ ਦੀ ਫੁਟੇਜ 'ਚ ਵੀ ਆਇਆ ਹੋਊਗਾ ਤੁਹਾਡੇ?
ਕੈਮਰਾ ਜ਼ਰੂਰ ਆ, ਮੈਂ ਕਹਿੰਦਾ ਮੈਂ ਕੈਮਰੇ ਦੇਖੋ।
ਪੁਲਿਸ ਪੁਲਿਸ ਆ ਕੇ ਕੋਈ ਤੁਹਾਡੇ ਕੋਲ ਆ ਕੇ ਪੁੱਛਤਾਛ ਕੀਤੀ ਕੋਈ?
ਪੁੱਛ ਗਈ ਕੀਤੀ ਹੈ ਜੀ, ਲੈ ਕੇ ਵੀ ਗਏ ਸੀਗੇ ਜੀ।
ਤੁਹਾਨੂੰ ਲੱਗਦਾ ਕਿ ਇੱਦਾਂ ਜਿਹੜੀ ਭਜਾ ਕੇ ਗੱਡੀ ਲੈ ਜਾਣਾ, ਤੁਸੀਂ ਕੋਈ ਇਤਲਾਹ ਦਿੱਤੀ ਸੀ ਆਪਣੇ ਵੱਲੋਂ ਪੁਲਿਸ ਨੂੰ ਜਾਂ ਜਿਹੜੇ ਮਾਲਕ ਗੱਡੀ ਦੇ ਸੀਗੇ?
ਜਦੋਂ ਗੱਡੀ ਲੈ ਕੇ ਗਏ ਜੀ, ਪੰਜ ਸੱਤ ਮਿੰਟ ਬਾਅਦ ਹੀ ਭਾਜੀ ਆ ਗਏ ਸੀਗੇ ਜੀ।
ਅੱਛਾ ਜੀ।
ਮੈਨੂੰ ਤਾਂ ਨਹੀਂ ਪਤਾ ਕਿ ਗ- ਗੱਡੀ ਕਿੰਨਾ ਦੀ ਹੈ ਜੀ।
ਉਸ ਤੋਂ ਪਹਿਲਾਂ ਤਾਂ ਤੁਸੀਂ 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 ਕਿਸੇ ਨੂੰ ਇਤਲਾਹ ਕੀਤੀ ਇੱਦਾਂ ਗੱਡੀ ਲੈ ਕੇ ਜਾ ਰਿਹਾ ਕੋਈ ਬੰਦਾ ਜੇ ਕੱਲ੍ਹ ਨੂੰ?
ਜਦੋਂ ਗੱਡੀ ਨਿਕਲ ਗਈ, ਮੈਂ ਮੁੰਡੇ ਨੂੰ ਆਪਣੇ ਫੋਨ ਕੀਤਾ, ਮੈਂ ਕਿਹਾ ਇੱਦਾਂ ਕੋਈ ਗੱਡੀ ਲੈ ਕੇ ਚਲੇ ਗਿਆ, ਪਰਚੀ ਨਹੀਂ ਦੇ ਕੇ ਗਿਆ। ਮੈਨੂੰ ਤਾਂ ਨਹੀਂ ਪਤਾ ਗੱਡੀ ਆਂਦੀ ਹੈ ਕਿ ਕਿੰਨਾ ਦੀ ਗੱਡੀ ਹੈ ਜੀ।
ਹਾਂ,
ਮੈਂ ਜਰਾ ਗੱਡੀ ਲੱਗੀ ਹੋਈ ਸੀਗੀ।
ਪਰ ਇੱਕ ਜ਼ਿੰਮੇਵਾਰੀ ਹੁੰਦੀ ਹੈਗੀ ਹੈ, ਤੁਸੀਂ ਪੈਸੇ ਲੈਂਦੇ ਹੋ।
ਜ਼ਿੰਮੇਵਾਰੀ ਦਾ ਕੰਮ ਹੀ ਹੈ ਜੀ, ਮੈਂ ਤਾਂ ਕਹਿੰਦਾ ਜ਼ਿੰਮੇਵਾਰੀ ਹੈਗੀ ਹੈ, ਜ਼ਿੰਮੇਵਾਰੀ ਦਾ ਕੰਮ ਹੈ ਜੀ।
ਹਾਂਜੀ
ਮੈਨੂੰ ਤਾਂ ਨਹੀਂ ਪਤਾ ਗੱਡੀ ਲੈ ਕੇ ਜਾਣੀ ਜੀ, ਗੱਡੀ ਗੱਡੀ ਆਉਂਦੀ ਹੈ ਕਿ ਨਹੀਂ ਹੈਗੀ ਗੱਡੀ ਜੀ। ਕਈ ਬੰਦੇ ਨਾ ਪਰਚੀ ਇੱਥੇ ਆ ਕੇ ਦੇ ਦਿੰਦੇ ਹੁੰਦੇ ਆ ਜੀ।
ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਇੱਕ, ਅਹ, ਗੱਲ ਕੀਤੀ ਹੈਗੀ, ਤੁਸੀਂ ਦੱਸਿਆ ਹੈਗਾ ਜਦੋਂ ਤੁਹਾਡੇ ਕੋਲ ਪੁੱਛਤਾਛ ਹੋਈ?
ਹਾਂਜੀ, ਉਹ ਕਾਰਵਾਈ ਹੁੰਦੀ ਪਈ ਹੈ ਜੀ, ਉਹ ਤਾਂ ਲੱਭਦੇ ਹੀ ਹੋਣੇ।
ਕੀ ਕੀ ਹੋਇਆ ਪੂਰਾ ਤੁਹਾਡਾ incident?
Sir, ਮੇਰੇ ਨਾਲ ਜਿਹੜਾ ਇਨਸੀਡੈਂਟ ਹੋਇਆ ਗਿਆਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਇਸੇ ਗੁਰੂ ਤੇਗ ਬਹਾਦਰ ਹਸਪੀਟਲ ਦੀ ਪੇਡ ਪਾਰਕਿੰਗ ਦੇ ਵਿੱਚ ਮੇਰੀ ਇੱਕ ਗੱਡੀ ਪਾਰਕ ਕੀਤੀ ਜਾਂਦੀ ਹੈ ਮੇਰੇ ਵੱਲੋਂ, ਤੇ ਜਦੋਂ ਗੱਡੀ ਪਾਰਕ ਕੀਤੀ ਜਾਂਦੀ ਉਸ ਸਮੇਂ ਮੇਰੇ ਵੱਲੋਂ ਠੇਕੇਦਾਰ ਨਾਲ ਇਹ ਗੱਲ ਵੀ ਕੀਤੀ ਜਾਂਦੀ ਹੈ ਵੀ ਤੁਸੀਂ ਸਿਰਫ ਪਰਚੀਆਂ ਇਕੱਠੀਆਂ ਕਰਦੇ ਹੋ, ਪੈਸੇ ਇਕੱਠੇ ਕਰਦੇ ਹੋ ਜਾਂ ਜ਼ਿੰਮੇਵਾਰੀ ਵੀ ਨਿਭਾਉਂਦੇ ਹੋ? ਇਹਨਾਂ ਨੇ ਮੈਨੂੰ ਵਿਸ਼- ਵਿਸ਼ਵਾਸ ਦਿੱਤਾ ਵੀ ਅਸੀਂ ਜਿਹੜੀ ਤੁਹਾਨੂੰ ਪਰਚੀ ਕੱਟ ਕੇ ਦਿੰਨੇ ਆ, ਉਹ ਪਰਚੀ ਤੁਸੀਂ ਸਾਂਭ ਕੇ ਰੱਖਣੀ ਹੈ ਔਰ ਜੇ ਤੁਸੀਂ ਪਰਚੀ ਦਿਖਾਓਗੇ ਤਾਂ ਹੀ ਤੁਹਾਨੂੰ ਗੱਡੀ ਅਸੀਂ ਡਿਲੀਵਰ ਕਰਾਂਗੇ, ਇਹ ਸਾਡੀ ਆਪਣੀ ਜ਼ਿੰਮੇਵਾਰੀ ਹੈ, ਤੁਹਾਡੀ ਗੱਡੀ ਇੱਥੇ ਕਿਤੇ ਨਹੀਂ ਜਾਂਦੀ। ਮੈਂ ਇਹਨਾਂ ਤੇ ਵਿਸ਼ਵਾਸ ਸਦਕੇ ਗੱਡੀ ਇਹਨਾਂ ਦੇ ਪਾਰਕਿੰਗ, ਪੇਡ ਪਾਰਕਿੰਗ 'ਚ ਮੈਂ ਲਗਾ ਦਿੱਤੀ। ਉਸ ਤੋਂ ਬਾਅਦ ਮੈਂ ਹਸਪੀਟਲ ਆਪਣੀ ਪਤਨੀ ਜੇਰੇ ਇਲਾਜ ਸੀ ਉਹਦੇ ਕੋਲ ਚਲਾ ਗਿਆ। ਮੇਰੀ ਪਤਨੀ ਗਾਇਨੀ ਵਾਰਡ ਦੇ ਇਲਾਜ ਦੇ ਵਿੱਚ ਸੀਗੀ। ਗਾਇਨੀ ਵਾਰਡ ਦੇ ਬਾਹਰ ਮੈਂ ਬੈਠਾ ਹੋਇਆ ਸੀ, ਕਰੀਬ ਪੰਜ ਵਜੇ ਮੈਨੂੰ ਇੱਕਦਮ ਜ਼ਿਆਦਾ ਨੀਂਦ ਆ ਗਈ, ਮੈਂ ਕੁਰਸੀ ਤੇ ਬੈਠਾ ਬੈਠਾ ਸੋ ਗਿਆ। ਮੇਰੀ ਗੱਡੀ ਦੀ ਸੈਂਟਰ ਲੋਕਿੰਗ ਵਾਲੀ ਕੀ ਹੈ ਜੀ, ਉਹ ਮੇਰੀ ਪੈਂਟ ਦੀ ਖੱਬੀ ਲੁੱਪੀ ਨਾਲ ਲੱਗੀ ਹੋਈ ਸੀ। ਮੈਂ ਸੋ ਗਿਆ। ਸੁੱਤੇ ਸੁੱਤੇ ਕਿਸੇ ਅਣਜਾਣ ਵਿਅਕਤੀ ਨੇ ਮੇਰੀ ਗੱਡੀ ਦੀ ਚਾਬੀ ਚੁਰਾ ਲਈ। ਤਾਂ ਮੈਂ ਜਦੋਂ ਉੱਠਿਆ ਛੇ ਵੱਜ ਗਏ ਦਸ ਮਿੰਟ ਤੇ ਇਸ ਚੀਜ਼ ਨੂੰ ਦੇਖਿਆ ਤਾਂ ਮੇਰੀ ਗੱਡੀ ਦੀ ਚਾਬੀ ਮੇਰੇ ਕੋਲ ਨਹੀਂ ਸੀ। ਮੈਂ ਭਾਲ ਕੀਤੀ, ਨਹੀਂ ਮਿਲੀ। ਮੈਂ ਭੱਜਿਆ ਭੱਜਿਆ ਆਇਆ, ਇੱਥੇ ਆ ਕੇ ਇਤਲਾਹ ਦੇਣ ਵਾਸਤੇ ਆਇਆ ਵੀ ਇਹਨਾਂ ਨੂੰ ਮੈਂ ਕਹਿ ਦਾਂ ਪਰਚੀ ਮੇਰੇ ਕੋਲ ਹੈ, ਗੱਡੀ ਡਿਲੀਵਰ ਨਾ ਕਰਿਓ, ਮੇਰੀ ਚਾਬੀ ਚੋਰੀ ਹੋ ਗਈ। ਪਰ ਉਸ ਤੋਂ ਪਹਿਲਾਂ ਹੀ, ਮੇਰੇ ਪਹੁੰਚਣ ਤੋਂ ਪਹਿਲਾਂ ਹੀ ਇਹਨਾਂ ਨੇ ਗੱਡੀ ਮੇਰੀ ਡਿਲੀਵਰ ਕਰ ਦਿੱਤੀ ਸੀ। ਮੈਂ ਇਹਨਾਂ ਨਾਲ ਬੜਾ ਰੋਇਆ ਪਿੱਟਿਆ, ਇਹਨਾਂ ਨੂੰ ਦੱਸਿਆ ਵੀ ਭਾਈ ਮੇਰੇ ਕੋਲ ਓਰੀਜਨਲ ਰਸੀਦ ਪਈ ਹੈ, ਮੈਂ ਮਾਲਕ ਆ ਗੱਡੀ ਦਾ, ਮੇਰੀ ਚਾ- ਚਾਬੀ ਚੋਰੀ ਹੋ ਗਈ, ਤੁਸੀਂ ਗਲਤੀ ਕਿਵੇਂ ਕਰਤੀ? ਇਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ, ਇੱਕ ਦੂਸਰੇ ਦੇ ਉੱਤੇ ਗੱਲ ਸੁੱਟਣੀ ਸ਼ੁਰੂ ਕਰ ਦਿੱਤੀ। ਇਸ ਵਿਸ਼ੇ ਦੇ ਵਿੱਚ ਮੈਂ ਰਾਤ ਬੜੀ ਮੁਸ਼ੱਕਤ ਨਾਲ ਇੱਕ ਐਫ ਆਈ ਆਰ ਵੀ ਦਰਜ ਕਰਾਈ ਹੈ। ਆਹ ਐਫ ਆਈ ਆਰ the part ਹੈ ਔਰ ਇਹਦੇ ਵਿੱਚ ਸਾਫ਼ ਤੌਰ ਤੇ ਮੈਨੂੰ ਲੱਗਦਾ ਹੈ ਹਸਪੀਟਲ ਦਾ ਹੀ ਕੋਈ ਕਰਮਚਾਰੀ ਹੈ ਜਿਹਦੀ ਠੇਕੇਦਾਰ ਨਾਲ ਮਿਲੀ ਭੁਗਤ ਨਾਲ ਮੇਰੀ ਪਹਿਲਾਂ ਉੱਥੋਂ ਗੱਡੀ ਦੀ ਚਾਬੀ ਮੇਰੇ ਕਬਜ਼ੇ ਚੋਂ ਚੋਰੀ ਕੀਤੀ ਗਈ ਬਿਨਾਂ ਮੇਰੀ ਸਹਿਮਤੀ ਤੋਂ, ਮੇਰੇ ਸੁੱਤੇ ਹੋਏ। ਫਿਰ ਮਿਲੀ ਭੁਗਤ ਨਾਲ ਇੱਥੋਂ ਗੱਡੀ ਵੀ ਲੈ ਲਿੱਤੀ ਗਈ ਹੈ। ਉਸ ਗੱਡੀ ਦੇ ਵਿੱਚ ਮੇਰੇ ਵੱਡੇ ਬੇਟੇ ਦਾ ਸਕੂਲ ਬੈਗ ਸੀ, ਟਿਫਨ ਸੀ, ਉਹਦੇ ਵਿੱਚ ਹੀ ਮੈਂ ਆਪਣੀ ਜੇਰੇ ਇਲਾਜ ਪਤਨੀ ਦੇ ਖਰਚੇ ਵਾਸਤੇ ਪੰਜਾਹ ਹਜ਼ਾਰ ਨਗਦੀ ਵੀ ਰੱਖਿਆ ਸੀ, ਮੇਰੇ ਆਫਿਸ ਦੀ ਚਾਬੀ ਸੀ, ਮੇਰੀ ਗੱਡੀ ਦੇ ਸਾਰੇ ਓਰੀਜਨਲ ਦਸਤਾਵੇਜ਼ ਉਸੇ ਗੱਡੀ ਦੇ ਵਿੱਚ ਹੀ ਪਏ ਸੀ।
ਗੱਡੀ 'ਚ ਹੋਰ ਵੀ ਕੁਝ ਸਮਾਨ ਪਿਆ?
ਮੈਂ ਪੇਡ ਪਾਰਕਿੰਗ 'ਚ ਇਸ ਲਈ ਲਗਾ ਕੇ ਆਇਆ ਸੀ ਕਿਉਂਕਿ ਮੈਨੂੰ ਹਲੇ ਪ੍ਰਾਈਵੇਟ ਕਮਰਾ ਨਹੀਂ ਮਿਲਿਆ ਸੀ। ਮੈਂ ਵਾਰਡ 'ਚ ਹੀ ਸੌ- ਵਾਰਡ ਦੇ ਬਾਹਰ ਸੌਂਦਾ ਸੀ, ਤਾਂ ਮੇਰੇ ਕੋਲ ਐਡੀ ਵੱਡੀ ਨਗਦੀ ਮੈਂ ਵਾਜਬ ਨਹੀਂ ਸਮਝਿਆ ਆਪਣੀ ਜੇਬ 'ਚ ਰੱਖਿਆ। ਮੈਂ ਗੱਡੀ 'ਚ ਸੇਫ ਜਗ੍ਹਾ ਸਕੂਲ ਬੈਗ ਦੇ ਵਿੱਚ ਰੱਖ ਕੇ ਆਇਆ ਸੀ। ਮੇਰੇ ਵੱਡਾ ਬੇਟਾ ਸਕੂਲ ਪੜ੍ਹਦਾ, ਉਹ- ਉਹਨੂੰ ਮੈਂ ਨਾਲ ਲੈ ਕੇ ਆਇਆ ਸੀ ਉਦੋਂ ਜਿੱਦਣ ਮੈਂ ਇੱਥੇ ਪਾਰਕ ਕੀਤੀ ਬਾਰਾਂ ਵੱਜ ਕੇ ਪੰਤਾਲੀ ਮਿੰਟ ਤੇ। ਮੈਂ ਪ੍ਰਸ਼ਾਸਨ ਦੇ ਅੱਗੇ ਵੀ ਅਪੀਲ ਕਰਦਾ, ਮੇਰਾ ਵੱਧ ਤੋਂ ਵੱਧ ਸੋਸ਼ਲ ਮੀਡੀਆ ਦੀ ਹੈਲਪ ਲੈਣ ਦਾ ਮਕਸਦ ਹੀ ਇਹੀ ਹੈ। ਮੇਰੀ ਗੱਡੀ ਹੈ ਬਲੂ ਕਲਰ ਦੀ Alto P B ਦਸ E B zero ਚਾਰ ਨੌਂ ਨੌਂ, ਅਲਟੋ ਮਾਰਕ ਹੈ, ਮਾਰੂਤੀ ਸੁਜ਼ੂਕੀ ਦੀ ਗੱਡੀ ਹੈ।
ਲੱਗਦਾ ਜੀ ਹੁਣ ਕੋਈ ਪੁਲਿਸ ਨੇ ਕੋਈ ਪੁਲਿਸ ਕੰਮ ਕਰ ਰਹੀ ਹੈ ਇਹ?
ਪੁਲਿਸ ਨੇ ਐਫ ਆਈ ਆਰ ਤਾਂ ਦਰਜ ਕਰ ਦਿੱਤੀ ਹੈ ਸਰ, ਇਨਵੈਸਟੀਗੇਸ਼ਨ ਦੇ ਵਿੱਚ ਹਲੇ ਤੱਕ ਮੈਨੂੰ ਢਿੱਲ ਨਜ਼ਰ ਆ ਰਹੀ ਹੈ। ਮੈਂ ਇਨਸਾਫ ਦੀ ਇਹੀ ਗੁਹਾਰ ਲਾਨਾ, ਮੇਰੀ ਗੱਡੀ ਜਲਦ ਤੋਂ ਜਲਦ ਮੈਨੂੰ ਵਾਪਸ ਦਵਾਈ ਜਾਵੇ, ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਮੁਕੱਦਮਾ ਦਰਜ ਕੀਤਾ ਜਾਵੇ, ਸਲਾਖਾਂ ਪਿੱਛੇ ਰੱਖੀ ਸਰ, ਗ੍ਰਿਫਤਾਰੀ ਵੀ ਕੀਤੀ ਜਾਵੇ, ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀਆਂ ਵੀ ਕੀਤੀਆਂ ਕਰਦਾ, ਪਰ ਗ੍ਰਿਫਤਾਰੀਆਂ ਨਹੀਂ ਹਲੇ ਕੀਤੀਆਂ ਇਹਨਾਂ ਨੇ।
ਕਰ ਦਿੱਤਾ ਗਿਆ ਹੈ ਤੁਹਾਡੇ? ਠੀਕ ਹੈ।
ਅਸੀਂ ਮੈਂ ਸਿਮਰਨਦੀਪ ਸਿੰਘ ਦਾ ਉਹਨਾਂ ਵੱਲੋਂ ਹੋ ਗਈ ਰਾਤੀ ਐਫ ਆਈ ਰਜਿਸਟਰ ਹੋ ਗਈ ਤੇ ਫੁਟੇਜ ਦੇਖ ਰਹੇ ਹਾਂ ਅਸੀਂ।
ਇਹ ਕਿੰਨੇ ਬੰਦੇ ਤੇ ਹੋਈ ਹੈ?
ਇਹ ਤਾਂ ਮੇਨ ਤਾਂ ਇੱਕ ਜਿਹੜਾ ਚੋਰ ਲੈ ਕੇ ਗਿਆ, ਬਾਕੀ ਫੁਟੇਜ ਤੋਂ ਕਲੀਅਰ ਹੋਊਗਾ ਵੀ ਇਹਦੇ ਵਿੱਚ ਕਿੰਨੇ ਬੰਦੇ ਇਨਵੋਲਵ ਹੋ ਰਹੇ ਨਾਲ।
ਜੀ। ਸੀਸੀਟੀਵੀ ਲਿੱਤੀ ਨਹੀਂ ਸੀ?
ਇਹ ਮਿਲਿਆ ਹੀ ਨਹੀਂ ਇਹਨਾਂ ਨੂੰ। ਸਟਾਫ ਜਿਹੜਾ ਗਿਆ ਹੋਇਆ ਅੱਜ, ਕਹਿੰਦੇ ਸਾਡੀ ਛੁੱਟੀ ਹੈ, ਮੰਗਲਵਾਰ ਨੂੰ ਆਵਾਂਗੇ ਅਸੀਂ। ਮੈਂ ਉਹਨਾਂ ਨਾਲ ਤਾਲਮੇਲ ਕਰ ਰਿਹਾ।
ਨਹੀਂ, ਮੰਗਲਵਾਰ ਤੱਕ ਪਾਰਕਿੰਗ ਬੰਦ ਹੈ ਕੀ ਹੈ ਜੀ ਇਹ?
ਨਹੀਂ, ਪਾਰਕਿੰਗ ਦਾ ਨਹੀਂ, ਪਾਰਕਿੰਗ ਦੇ ਆਪਣੇ ਕੈਮਰੇ ਨਹੀਂ, ਇਹ ਜਿਹੜਾ ਜੀਟੀਬੀ ਦਾ ਹੋਸਟਲ ਹੈ।
ਜੀ ਸਰ, ਜਿਹੜੇ ਅੰਦਰ
ਹੋਸਟਲ ਇਹ ਵੱਖਰਾ ਹੈ ਤੇ ਪਾਰਕਿੰਗ ਵੱਖਰੀ ਹੈ।
ਜਿਹੜੇ ਅੰਦਰ
ਇਸੀ ਲਈ ਹੈ ਨਾ ਉਧਰੋਂ, ਉਹਦੇ ਵਿੱਚ ਤਾਂ ਕੋਈ ਕਲੀਅਰ ਨਹੀਂ। ਹੁਣ ਗੱਡੀ ਚੋਰਨ ਵਾਲਾ ਬੰਦਾ ਉਹਦੇ ਵਿੱਚ ਆ ਰਿਹਾ ਕਿ ਕੋਈ ਨਾਰਮਲ ਬੰਦਾ ਆ ਰਿਹਾ, ਉਹ ਆਪਾਂ ਕਿਵੇਂ ਕਨਫਰਮ ਕਰਾਂਗੇ?
ਪਰ ਸਰ, ਇੱਕ ਛੋਟਾ ਜਿਹਾ ਸਵਾਲ ਆ, ਜਿਹੜਾ ਪਾਰਕਿੰਗ ਦਾ ਠੇਕੇਦਾਰ ਠੇਕਾ ਲੈ ਰਿਹਾ, ਉਹਦੀ ਜ਼ਿੰਮੇਵਾਰੀ ਬਣਦੀ ਕਿ ਇੱਥੇ ਵੀ ਨਾਲ ਬਣਦੀ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ, ਕਿਉਂਕਿ ਪੇਡ ਪਾਰਕਿੰਗ ਹੈ, ਕੋਈ ਫ੍ਰੀ ਨਹੀਂ।
ਹਾਂਜੀ। ਹਾਂਜੀ, ਦੇਖੋ, ਹਾਂ ਬਿਲਕੁਲ ਹੋਣੀ ਚਾਹੀਦੀ ਹੈ, ਪਰ ਇੱਕ ਗੱਲ ਮੇਨ ਇਹ ਵੀ ਹੈ, ਬੰਦਾ ਇੱਥੇ ਥੋੜੇ ਪਿੱਛੇ ਨੂੰ ਹੋਇਓ, ਆਹ ਗੇਟ ਹੈ ਗੇਟ ਦੇ ਉੱਤੇ ਇੱਥੇ ਖੜਾ ਹੈ।
ਜੀ। ਜੀ।
ਅੰਦਰ ਬੰਦਾ ਚਲਾ ਗਿਆ, ਉਹਨੇ ਜਾ ਕੇ ਗੱਡੀ ਸਟਾਰਟ ਕਰ ਲਈ, ਉਸੇ ਚਾਬੀ ਨਾਲ ਸਟਾਰਟ ਕੀਤੀ ਹੈ।
ਜੀ।
ਮੁਦਈ ਦੇ ਕਹਿਣ ਦੇ ਮੁਤਾਬਕ, ਇੱਕ ਮਿੰਟ ਇੱਕ ਮਿੰਟ, ਇਹਦੇ ਮੈਂ ਫੋਨ ਕਰ ਰਿਹਾ। ਉਸੇ ਚਾਬੀ ਦੇ ਨਾਲ ਸਟਾਰਟ ਕਰਕੇ ਲੈ ਕੇ ਆ ਰਿਹਾ। ਜਿਹੜਾ ਬੰਦਾ ਇੱਥੇ ਡਿਊਟੀ ਵਾਲਾ ਹੈ, ਉਹਨੂੰ ਰੋਕ ਰਿਹਾ, ਉਹ ਫਾਸਟ ਲੈ ਕੇ ਚਲਾ ਗਿਆ। ਤੇ ਇਹਦੇ ਵਿੱਚ ਬੰਦੇ ਦੀ ਤਾਂ ਮੇਰੇ ਹਿਸਾਬ ਨਾਲ ਅਣਗਹਿਲੀ ਨਹੀਂ ਹੋਣੀ ਚਾਹੀਦੀ।
ਸਰ- ਸਰ,
ਉਹ ਜੇ ਨਾ ਰੋਕੇ ਤਾਂ ਹੋ ਸਕਦਾ ਵੀ ਸਾਨੂੰ ਪਰਚੀ ਦਿਓ।
ਸਰ, ਸੌ ਦੀ ਇੱਕ ਗੱਲ ਸੌ ਦੀ ਇੱਕ ਗੱਲ ਆ ਸਰ ਵੀ ਆ ਹੁਣ ਤੁਹਾਡੇ ਕੋਲ ਤੁਹਾ- ਤੁਸੀਂ ਐਫ ਆਈ ਆਰ ਕਰ ਦਿੰਦੇ ਹੋ ਮੁਜਰਮ ਨੂੰ ਜਮਾ ਉਹਦਾ ਲਿਖਿਆ ਚੌਥਾ ਹਿੱਸਾ
ਉਹ ਬਾਅਦ ਦੇ ਵਿੱਚ ਜਦੋਂ ਮੈਂ ਹਾਂਜੀ। ਹਾਂਜੀ। ਜੀ, ਜੇ ਇਹਨਾਂ ਦਾ ਰੋਲ ਆਊਗਾ ਤਾਂ ਕਰਾਂਗੇ ਜੀ, ਰੋਲ ਆਊਗਾ ਤਾਂ ਕਰਾਂਗੇ।
ਇੱਕ ਸ਼ਰਤ ਇੱਕ ਸਰ ਨੇ ਸ਼ਰਤ ਲਿਖੀ ਹੈ ਵੀ ਕੋਈ ਸਕੂਟਰ, ਮੋਟਰਸਾਈਕਲ, ਗੱਡੀ ਗੁੰਮ ਹੋ ਜਾਂਦੀ ਹੈ, ਚੌਥਾ ਹਿੱਸਾ ਦੇਵਾਂਗੇ।
ਲੱਗੇ ਹੋਏ ਆ।
ਇਹਦਾ ਮਤਲਬ ਇਸ ਤੋਂ ਪਹਿਲਾਂ ਵੀ ਇਹਨਾਂ ਦੀ ਗੱਡੀਆਂ ਗੁੰਮ ਹੁੰਦੀਆਂ ਹੋਣਗੀਆਂ, ਜਿਹੜਾ ਚੌਥਾ ਹਿੱਸਾ ਲਿਖਿਆ ਦੇਣਾ ਉੱਪਰ।
ਨਹੀਂ, ਇਹਦੇ ਤਾਂ ਹੁਣ ਜਿਹੜਾ ਪ- ਪਰਚੀ ਕਟਾ ਰਿਹਾ, ਉਸ ਟਾਈਮ ਦੇਖਣਾ ਸੀ ਜੀ। ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ।
ਠੀਕ ਹੈ ਜੀ।
ਨਾ ਹੀ ਇਹਦੇ ਬਾਰੇ ਮੈਨੂੰ ਨੌਲੇਜ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।